ਪਿੰਡ ਸਿੰਬਲੀ ਗੁੱਜਰਾਂ ਵਿਖੇ ਸਾਲਾਨਾ ਛਿੰਝ ਮੇਲਾ ਅਮਿੱਟ ਛਾਪ ਛੱਡਦਾ ਹੋਇਆ ਸਫਲਤਾਪੂਰਵਕ ਹੋਇਆ ਸੰਪੰਨ। ਚੱਕੀ ਦਰਿਆ ਕੰਢੇ ਪੈਂਦੇ ਪਿੰਡ ਸਿੰਬਲੀ ਗੁੱਜਰਾਂ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਲਾਨਾ ਬਾਬਾ ਸੁਰਗਲ ਦੇਵ ਦੀ ਯਾਦ ਵਿੱਚ ਛਿੰਝ ਮੇਲਾ ਸਫਲਤਾਪੂਰਵਕ ਸੰਪੰਨ ਹੋਇਆ, ਜਿਸ ਵਿੱਚ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਦੇ ਪਹਿਲਵਾਨਾਂ ਨੇ ਭਾਗ ਲੈ ਕੇ ਆਪਣੀ ਕੁਸ਼ਤੀਆਂ ਦੇ ਜ਼ੋਰ ਦਿਖਾਏ। ਛਿੰਝ ਮੇਲੇ ਦਾ ਸ਼ੁਭ ਆਰੰਭ ਬਾਬਾ ਸੁਰਗਲ ਦੇਵ ਦੀ ਪੂਜਨ ਉਪਰੰਤ ਕੀਤਾ ਗਿਆ। ਇਸ ਮੌਕੇ ਤੇ ਵੱਡੀ ਮਾਲੀ ਦੀ ਮੁਕਾਬਲਾ ਸਾਗਰ ਗੁਰਦਾਸਪੁਰ ਅਤੇ ਪਸ਼ਵਿੰਦਰ ਬਾਬਾ ਫਲਾਈ ਵਿਚਕਾਰ ਹੋਇਆ, ਜਿਸ ਵਿੱਚ ਸਾਗਰ ਗੁਰਦਾਸਪੁਰ ਜੇਤੂ ਰਿਹਾ, ਜਦਕਿ ਹੋਰਨਾਂ ਰੋਚਕ ਮੁਕਾਬਲਿਆਂ ਵਿੱਚ ਜੱਗਾ ਸਿੰਬਲੀ ਨੇ ਅਲੀ, ਗੋਰਾ ਅਜਨਾਲਾ ਨੇ ਰੋਬਨ, ਰੋਹਿਤ ਨੇ ਜਾਕਰ, ਮਨੂ ਗੁੱਜਰ ਨੇ ਰਿੰਕੂ, ਸੋਨੂ ਨੇ ਮਰੀਦ, ਅਲੀ ਫਰੀਦ ਨੇ ਘੋਨੀ, ਰਛਪਾਲ ਨੇ ਮਨੋਜ, ਮਨਦੀਪ ਨੇ ਸੋਹਣ ਲਾਲ, ਰਵੀ ਨੇ ਕੁਲਦੀਪ ਨੂੰ ਚਿੱਤ ਕੀਤਾ। ਅੰਤ ਵਿੱਚ ਮੇਲਾ ਕਮੇਟੀ ਵੱਲੋਂ ਜੇਤੂ ਪਹਿਲਵਾਨਾਂ ਨੂੰ ਨਕਦ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਉੱਥੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਪਹਿਲਵਾਨਾਂ ਤੋਂ ਸੇਧ ਲੈਣ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਤੇ ਸਮੂਹ ਮੇਲਾ ਕਮੇਟੀ ਅਤੇ ਪਿੰਡ ਵਾਸੀ ਅਤੇ ਇਲਾਕਾ ਵਾਸੀ ਵੀ ਹਾਜ਼ਰ ਸਨ।